ਸੰਗਤ ਜੀ, ਤੁਹਾਡਾ ਸਵਾਗਤ ਹੈ ਮੇਰੇ ਆਪਣੇ ਚੈਨਲ Punjabi Guru Upay ਤੇ। ਅੱਜ ਅਸੀਂ ਅਜਿਹੇ ਵਿਸ਼ੇ ਬਾਰੇ ਗੱਲ ਕਰਾਂਗੇ ਜੋ ਕਿ ਦੇਖਣ ਨੂੰ ਬਹੁਤ ਛੋਟਾ ਲੱਗਦਾ ਹੈ, ਪਰ ਉਹਨਾਂ ਦਾ ਜੋ ਪ੍ਰਭਾਵ ਹੈ ਉਹ ਸਾਡੇ ਜੀਵਨ, ਸਾਡੇ ਪਰਿਵਾਰ ਅਤੇ ਇੱਥੋਂ ਤੱਕ ਕਿ ਸਾਡੀ ਆਤਮਾ ਉੱਪਰ ਵੀ ਬਹੁਤ ਪੈਂਦਾ ਹੈ ਜੀ। ਇਹ ਵਿਸ਼ਾ ਹੈ ਪੰਛੀਆਂ ਨੂੰ ਦਾਣੇ ਪਾਉਣ ਦੇ ਕੀ ਫਾਇਦੇ ਹੁੰਦੇ ਹਨ। ਸੰਗਤ ਜੀ, ਅਸੀਂ ਸਿਰਫ ਇਹ ਸਤਨਾਜਾ ਗੁਰਪੁਰਬ ਦੇ ਦਿਨਾਂ ਵਿੱਚ ਪੰਛੀਆਂ ਨੂੰ ਪਾਉਣਾ ਹੈ ਜੀ, ਜਿਸ ਦੇ ਨਾਲ ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇਗੀ ਅਤੇ ਪਰਮਾਤਮਾ ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਹੋਵੇਗਾ ਜੀ। ਅਤੇ ਕਿਹੜੇ ਉਹ ਸ਼ਬਦ ਹਨ, ਉਹ ਅਰਦਾਸ ਹੈ ਜਿਹੜੀ ਤੁਸੀਂ ਇਹ ਚੋਗਾ ਪਾਉਂਦੇ ਕਰਨੀ ਹੈ ਜੀ, ਜਿਸ ਨਾਲ ਪਰਮਾਤਮਾ ਜੀ ਤੁਹਾਡੇ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਗੇ ਜੀ। ਸੰਗਤ ਜੀ, ਜੇਕਰ ਅਸੀਂ ਪੰਛੀਆਂ ਨੂੰ ਇਹ ਪੰਜ ਪ੍ਰਕਾਰ ਦਾ ਸਤਨਾਜਾ ਪਾਉਂਦੇ ਹਾਂ ਤਾਂ ਸਾਡੇ ਜੀਵਨ ਵਿੱਚ ਵੀ ਕਾਫੀ ਸਾਰੇ ਬਦਲਾਅ ਆਉਂਦੇ ਹਨ। ਤੁਸੀਂ ਕਦੇ ਧਿਆਨ ਦਿੱਤਾ ਹੈ ਕਿ ਸਵੇਰੇ ਸਵੇਰੇ ਜਦੋਂ ਚਿੜੀਆਂ ਅਤੇ ਕਾਫੀ ਸਾਰੇ ਪੰਛੀ ਚੀਂ ਚੀਂ ਕਰਦੇ ਹਨ ਤਾਂ ਸਾਡਾ ਮਨ ਇੰਨਾ ਖੁਸ਼ ਕਿਉਂ ਹੋ ਜਾਂਦਾ ਹੈ ਜੀ? ਸਾਰੇ ਫਿਕਰ ਅਸੀਂ ਕਿਉਂ ਭੁੱਲ ਜਾਂਦੇ ਹਾਂ? ਇਸ ਤਰ੍ਹਾਂ ਲੱਗਦਾ ਹੈ ਕਿ ਕੋਈ ਸਾਨੂੰ ਆਸ਼ੀਰਵਾਦ ਦੇ ਰਿਹਾ ਹੈ। ਸੰਗਤ ਜੀ, ਇਹੀ ਕੁਦਰਤ ਦੀ ਸ਼ਕਤੀ ਹੁੰਦੀ ਹੈ। ਅੱਜ ਅਸੀਂ ਧਾਰਮਿਕ ਅਤੇ ਸ਼ਾਸਤਰੀ ਨਜ਼ਰੀਏ ਦੇ ਨਾਲ ਇਸ ਵਿਸ਼ੇ ਬਾਰੇ, ਇਸ ਕੁਦਰਤ ਦੀ ਸ਼ਕਤੀ ਬਾਰੇ ਗੱਲ ਕਰਾਂਗੇ ਜੀ। ਪੁਰਾਣੇ ਵੇਦਾਂ ਵਿੱਚ ਕਿਹਾ ਜਾਂਦਾ ਸੀ ਕਿ ਅੰਨਦਾਨ ਸਭ ਤੋਂ ਵੱਡਾ ਦਾਨ ਹੁੰਦਾ ਹੈ। ਕਿਸੇ ਵੀ ਜੀਵ ਦਾ ਢਿੱਡ ਭਰਨਾ ਕਦੇ ਵੀ ਵਿਅਰਥ ਨਹੀਂ ਜਾਂਦਾ। ਉਹ ਸੱਚੇ ਪਾਤਸ਼ਾਹ ਕਿਤੇ ਨਾ ਕਿਤੇ ਸਾਨੂੰ ਉਸ ਦਾ ਫਲ ਜ਼ਰੂਰ ਦਿੰਦੇ ਹਨ, ਸਾਨੂੰ ਬੁਰੇ ਸਮੇਂ ਵਿੱਚੋਂ ਕੱਢਦੇ ਹਨ। ਜਦੋਂ ਵੀ ਕੋਈ ਸਾਡੇ ਨਾਲ ਨਹੀਂ ਖੜਦਾ, ਉਸ ਸਮੇਂ ਪਰਮਾਤਮਾ ਆਪਣਾ ਹੱਥ ਸਾਡੇ ਸਿਰ ਉੱਪਰ ਰੱਖਦੇ ਹਨ ਜੀ। ਸੰਗਤ ਜੀ, ਜਦੋਂ ਵੀ ਅਸੀਂ ਕਿਸੇ ਸੰਗਤ ਜੀ ਜਦੋਂ ਵੀ ਅਸੀਂ ਕਿਸੇ ਭੁੱਖੇ ਜੀਵ ਨੂੰ ਭੋਜਨ ਦਿੰਦੇ ਹਾਂ ਤਾਂ ਉਹ ਸਿੱਧਾ ਪਰਮਾਤਮਾ ਨੂੰ ਭੋਗ ਲਵਾਉਣ ਦੇ ਬਰਾਬਰ ਮੰਨਿਆ ਜਾਂਦਾ ਹੈ ਜੀ। ਰਿਸ਼ੀ ਮੁਨੀ, ਪੁਰਾਣੇ ਸੰਤ ਹਮੇਸ਼ਾ ਹੀ ਕੁਦਰਤ ਨਾਲ ਜੁੜੇ ਰਹਿੰਦੇ ਸਨ, ਕਿਉਂਕਿ ਪਰਮਾਤਮਾ ਨਾਲ ਜੁੜਨ ਦਾ ਸਿੱਧਾ ਰਸਤਾ ਹੈ ਇਹ ਕੁਦਰਤੀ ਜੀਵ ਜੰਤੂ। ਸੰਗਤ ਜੀ, ਮੰਨਿਆ ਜਾਂਦਾ ਹੈ ਕਿ ਪੰਛੀਆਂ ਨੂੰ ਸਤਨਾਜਾ ਪਾਉਣ ਨਾਲ ਪਿੱਤਰ ਦੋਸ਼ ਖਤਮ ਹੁੰਦਾ ਹੈ ਅਤੇ ਸਾਡੇ ਪੁਰਖੇ ਖੁਸ਼ ਹੋ ਜਾਂਦੇ ਹਨ। ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਦੀ ਛੱਤ ਜਾਂ ਵਿਹੜੇ ਵਿੱਚ ਸਤਨਾਜਾ ਪਾਉਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਬਹੁਤ ਚੰਗਾ ਮੰਨਿਆ ਜਾਂਦਾ ਹੈ ਜੀ। ਸ਼੍ਰੀ ਕ੍ਰਿਸ਼ਨ ਵੀ ਕਹਿੰਦੇ ਹਨ ਕਿ ਜੋ ਵੀ ਇਹਨਾਂ ਪੰਛੀਆਂ ਨੂੰ ਮੇਰੇ ਰੂਪ ਵਿੱਚ ਦੇਖਦਾ ਹੈ, ਇਹਨਾਂ ਦੀ ਸੇਵਾ ਕਰਦਾ ਹੈ, ਇਹਨਾਂ ਦਾ ਦਰਦ ਆਪਣੇ ਦਿਲ ਵਿੱਚ ਰੱਖਦਾ ਹੈ, ਤਾਂ ਉਹੀ ਮੇਰਾ ਸੱਚਾ ਭਗਤ ਕਹਾਉਂਦਾ ਹੈ। ਭਾਵ ਕਿ ਸੰਗਤ ਜੀ, ਜੇਕਰ ਅਸੀਂ ਪਰਮਾਤਮਾ ਨੂੰ ਖੁਸ਼ ਕਰਨਾ ਹੈ, ਪਰਮਾਤਮਾ ਦਾ ਆਸ਼ੀਰਵਾਦ ਲੈਣਾ ਹੈ, ਆਪਣੇ ਪਾਪਾਂ ਨੂੰ ਕੱਟਣਾ ਹੈ, ਚੰਗੇ ਕੰਮਾਂ ਵਿੱਚ ਪੈਣਾ ਹੈ, ਤਾਂ ਹਮੇਸ਼ਾ ਹੀ ਸਾਨੂੰ ਇਹਨਾਂ ਜੀਵ ਜੰਤੂਆਂ ਨੂੰ ਪਰਮਾਤਮਾ ਦੇ ਬਰਾਬਰ ਸਮਝਣਾ ਪਵੇਗਾ ਜੀ। ਇਹਨਾਂ ਦਾ ਦਰਦ ਮਹਿਸੂਸ ਕਰਨਾ ਪਵੇਗਾ, ਇਹਨਾਂ ਦਾ ਢਿੱਡ ਭਰਨਾ ਪਵੇਗਾ, ਭਾਵ ਕਿ ਸਤਨਾਜਾ ਪਾਉਣਾ ਪਵੇਗਾ। ਜੋਤਿਸ਼ ਸ਼ਾਸਤਰ ਵਿੱਚ ਕਾਂ ਨੂੰ ਪਿੱਤਰਾਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਸੰਗਤ ਜੀ, ਇਹ ਮਾਨਤਾ ਹੈ ਕਿ ਜਦੋਂ ਵੀ ਅਸੀਂ ਕਾਂ ਨੂੰ ਦਾਣਾ ਪਾਉਂਦੇ ਹਾਂ ਤਾਂ ਸਾਡੇ ਸਰਾਧ ਪੂਰੇ ਹੋ ਜਾਂਦੇ ਹਨ। ਜੇਕਰ ਕਾਂ ਆਪਣਾ ਢਿੱਡ ਭਰ ਕੇ ਸਾਡੇ ਵਿਹੜੇ ਵਿੱਚੋਂ ਖੁਸ਼ ਹੋ ਕੇ ਚਲਾ ਜਾਂਦਾ ਹੈ ਤਾਂ ਸਾਡਾ ਪਿੱਤਰ ਦੋਸ਼ ਹਮੇਸ਼ਾ ਲਈ ਖਤਮ ਹੋ ਜਾਂਦਾ ਹੈ। ਸਾਡੇ ਪੁਰਖੇ ਕਦੇ ਵੀ ਸਾਡੇ ਤੋਂ ਨਾਰਾਜ਼ ਨਹੀਂ ਰਹਿੰਦੇ ਜੀ। ਇਸ ਨਾਲ ਘਰ ਵਿੱਚੋਂ ਦਲਿੱਦਰਤਾ ਦੂਰ ਹੁੰਦੀ ਹੈ, ਕਦੇ ਘਰ ਵਿੱਚ ਅੰਨ ਦੀ ਕਮੀ ਨਹੀਂ ਹੁੰਦੀ। ਕਈ ਲੋਕ ਕਹਿੰਦੇ ਹਨ ਕਿ ਜਦੋਂ ਹੀ ਅਸੀਂ ਗੁਰਪੁਰਬ ਵਾਲੇ ਦਿਨ ਵਿੱਚ ਇਹਨਾਂ ਪੰਛੀਆਂ ਨੂੰ ਸਤਨਾਜਾ ਪਾਇਆ ਹੈ, ਇਹ ਚੋਗਾ ਪਾਇਆ ਹੈ, ਤਾਂ ਉਹਨਾਂ ਦੇ ਦਿਨ ਫਿਰ ਗਏ ਹਨ। ਘਰ ਵਿੱਚ ਜ਼ਿਆਦਾ ਖੁਸ਼ੀ ਹੈ, ਸਾਰੇ ਕੰਮ ਚੰਗੇ ਹੋਣ ਲੱਗ ਪਏ ਹਨ ਅਤੇ ਉਸ ਦਿਨ ਤੋਂ ਬਾਅਦ ਸਾਡੇ ਘਰ ਵਿੱਚ ਵੀ ਕਲੇਸ਼ ਨਹੀਂ ਪਿਆ ਜੀ। ਇਸੇ ਨਾਲ ਹੀ ਸੰਗਤ ਜੀ, ਚਿੜੀਆਂ ਅਤੇ ਛੋਟੇ ਜੀਵ ਸ਼ੁੱਕਰ ਗ੍ਰਹਿ ਨਾਲ ਜੁੜੇ ਹੁੰਦੇ ਹਨ। ਇਹਨਾਂ ਦਾ ਖੁਸ਼ ਹੋਣਾ ਘਰ ਦੇ ਪ੍ਰਸਿੱਧੀ, ਵਿਆਹ ਦੇ ਯੋਗ ਅਤੇ ਪੈਸੇ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜਦੋਂ ਤੁਸੀਂ ਰੋਜ਼ ਚਿੜੀਆਂ ਨੂੰ ਦਾਣਾ ਪਾਉਂਦੇ ਹੋ ਤਾਂ ਸ਼ੁੱਕਰ ਗ੍ਰਹਿ ਮਜ਼ਬੂਤ ਹੁੰਦਾ ਹੈ। ਘਰ ਵਿੱਚ ਜੇਕਰ ਕਿਸੇ ਦਾ ਵਿਆਹ ਨਹੀਂ ਹੁੰਦਾ ਤਾਂ ਉਸ ਦੇ ਹੱਥੋਂ ਇਹਨਾਂ ਛੋਟੇ ਪੰਛੀਆਂ ਨੂੰ ਸਤਨਾਜਾ ਪਾਉਣਾ ਬਹੁਤ ਜ਼ਿਆਦਾ ਚੰਗਾ ਮੰਨਿਆ ਜਾਂਦਾ ਹੈ ਜੀ। ਉਸ ਵਿਅਕਤੀ ਦੇ ਜਲਦੀ ਵਿਆਹ ਹੋਣ ਦੇ ਯੋਗ ਵੀ ਹੁੰਦੇ ਹਨ, ਕਿਉਂਕਿ ਉਸ ਦਾ ਸ਼ੁੱਕਰ ਗ੍ਰਹਿ ਠੀਕ ਹੋਣ ਲੱਗਦਾ ਹੈ। ਸੰਗਤ ਜੀ, ਗੁਰਪੁਰਬ ਦੇ ਦਿਨਾਂ ਵਿੱਚ ਅਸੀਂ ਗੁਰੂ ਸਾਹਿਬ ਜੀ ਦੀਆਂ ਬਾਣੀਆਂ ਨੂੰ ਯਾਦ ਕਰਦੇ ਹਾਂ ਅਤੇ ਜੇ ਉਸੇ ਦਿਨ ਵਿੱਚ ਅਸੀਂ ਇੱਕ ਛੋਟੀ ਜਿਹੀ ਸੇਵਾ ਪੰਛੀਆਂ ਦੀ ਭੁੱਖ ਮਿਟਾਉਣ ਦੀ ਕਰ ਲਈਏ ਤਾਂ ਸਮਝੋ ਜ਼ਿੰਦਗੀ ਦਾ ਸੁੱਖ ਆਪ ਹੀ ਸਾਡੇ ਦਰ ਤੇ ਆ ਜਾਵੇਗਾ ਜੀ। ਸੰਗਤ ਜੀ, ਸਭ ਤੋਂ ਪਹਿਲਾਂ ਆਉਂਦਾ ਹੈ ਚਿੱਟੇ ਚੌਲ। ਚਿੱਟੇ ਚੌਲ ਹਮੇਸ਼ਾ ਪਵਿੱਤਰਤਾ ਦਾ ਪ੍ਰਤੀਕ ਹੁੰਦੇ ਹਨ। ਇਸ ਨਾਲੋਂ ਗੁਰੂ ਜੀ ਦੇ ਚਰਨਾਂ ਦੀ ਚਮਕ ਵੀ ਸਾਡੀ ਜ਼ਿੰਦਗੀ ਵਿੱਚ ਆਉਂਦੀ ਹੈ। ਸੰਗਤ ਜੀ, ਇਹ ਪੰਛੀਆਂ ਨੂੰ ਸ਼ਾਂਤੀ ਅਤੇ ਆਰਾਮ ਦਿੰਦਾ ਹੈ ਅਤੇ ਸਾਡੇ ਘਰ ਵਿੱਚ ਮਨ ਦੀ ਸ਼ਾਂਤੀ ਲਿਆਉਂਦਾ ਹੈ ਜੀ। ਇਸ ਲਈ ਤੁਸੀਂ ਆਪਣੇ ਵਿਹੜੇ ਵਿੱਚ ਚਿੱਟੇ ਚੌਲਾਂ ਨੂੰ ਜ਼ਰੂਰ ਖਿਲਾਰਨਾ ਹੈ ਜੀ। ਤੁਸੀਂ ਜੇਕਰ ਇਸ ਨੂੰ ਕੁੱਟ ਕੇ ਇਸ ਦੇ ਛੋਟੇ-ਛੋਟੇ ਟੁਕੜੇ ਬਣਾ ਲੈਂਦੇ ਹੋ ਤਾਂ ਉਹ ਬਹੁਤ ਸਭ ਤੋਂ ਚੰਗਾ ਮੰਨਿਆ ਜਾਂਦਾ ਹੈ। ਇਸ ਲਈ ਜਿੱਥੇ ਵੀ ਤੁਹਾਨੂੰ ਤੁਹਾਡੇ ਵਿਹੜੇ ਵਿੱਚ ਪੰਛੀ ਨਜ਼ਰ ਆਉਂਦੇ ਹਨ ਤਾਂ ਉੱਥੇ ਤੁਸੀਂ ਇਹ ਚਿੱਟੇ ਚੌਲ ਹਰ ਹਾਲਤ ਵਿੱਚ ਪਾਉਣੇ ਹਨ ਜੀ। ਸੰਗਤ ਜੀ, ਦੂਸਰਾ ਆਉਂਦਾ ਹੈ ਕਣਕ ਦੇ ਦਾਣੇ। ਕਣਕ ਦੇ ਦਾਣੇ ਹਮੇਸ਼ਾ ਹੀ ਸਾਡੇ ਘਰਾਂ ਵਿੱਚ ਮੌਜੂਦ ਹੁੰਦੇ ਹਨ ਅਤੇ ਜੇਕਰ ਅਸੀਂ ਇਹਨਾਂ ਕਣਕ ਦੇ ਦਾਣਿਆਂ ਨੂੰ ਆਪਣੇ ਵਿਹੜੇ ਵਿੱਚ ਖਿਲਾਰ ਦਿੰਦੇ ਹਾਂ ਤਾਂ ਸਾਡੇ ਜੀਵਨ ਵਿੱਚ ਹਮੇਸ਼ਾ ਹੀ ਅੰਨ ਦੀ ਕਦੇ ਕਮੀ ਨਹੀਂ ਆਵੇਗੀ। ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹਮੇਸ਼ਾ ਸਾਡੇ ਤੇ ਬਣੀ ਰਹੇਗੀ ਅਤੇ ਜਿਵੇਂ ਜਿਵੇਂ ਸਾਡੇ ਘਰੋਂ ਇਹਨਾਂ ਪੰਛੀਆਂ ਨੂੰ ਅੰਨ ਜਾਵੇਗਾ, ਉਸੇ ਤਰ੍ਹਾਂ ਹੀ ਸਾਡੇ ਘਰ ਵਿੱਚ ਖੁਸ਼ੀਆਂ ਆਉਂਦੀਆਂ ਰਹਿਣਗੀਆਂ ਜੀ। ਜਿੰਨੀਆਂ ਵੀ ਦੁੱਖ ਤਕਲੀਫਾਂ ਹੋਣਗੀਆਂ ਉਹ ਪਰਮਾਤਮਾ ਜੀ ਦੂਰ ਕਰਨਗੇ। ਇਸ ਲਈ ਆਪਣੇ ਸਤਨਾਜੇ ਵਿੱਚ ਕਣਕ ਦੇ ਦਾਣਿਆਂ ਨੂੰ ਕਦੇ ਵੀ ਪਾਉਣਾ ਨਾ ਭੁੱਲਿਓ। ਕਈ ਲੋਕ ਕਹਿੰਦੇ ਹਨ ਕਿ ਸਾਡੇ ਘਰ ਵਿੱਚ ਪੰਛੀ ਨਹੀਂ ਆਉਂਦੇ, ਤਾਂ ਸੰਗਤ ਜੀ, ਕੋਈ ਅਜਿਹੀ ਜਗ੍ਹਾ ਜ਼ਰੂਰ ਹੋਵੇਗੀ ਜਿੱਥੇ ਕਬੂਤਰ ਆਉਂਦੇ ਹਨ ਜਾਂ ਚਿੜੀਆਂ ਆਉਂਦੀਆਂ ਹਨ ਜਾਂ ਫਿਰ ਘੁੱਗੀਆਂ ਗਟਾਰਾਂ ਆਉਂਦੀਆਂ ਹਨ, ਤਾਂ ਤੁਸੀਂ ਆਪਣੇ ਘਰ ਦੇ ਦਾਣੇ ਉਸ ਜਗ੍ਹਾ ਤੇ ਵੀ ਪਾ ਸਕਦੇ ਹੋ। ਸਤਨਾਜੇ ਵਿੱਚ ਬਾਜਰੇ ਦੇ ਦਾਣੇ ਨੂੰ ਸ਼ਾਮਲ ਕਰਨਾ ਕਦੇ ਨਾ ਭੁੱਲਿਓ। ਬਾਜਰੇ ਦੇ ਦਾਣੇ ਬਹੁਤ ਜ਼ਿਆਦਾ ਛੋਟੇ ਹੁੰਦੇ ਹਨ, ਬਰੀਕ ਹੁੰਦੇ ਹਨ ਅਤੇ ਪੰਛੀ ਇਸ ਨੂੰ ਖਾ ਕੇ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ।
ਅਤੇ ਪੰਛੀ ਇਸ ਨੂੰ ਖਾ ਕੇ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਹਨ ਜੀ, ਕਿਉਂਕਿ ਸੰਗਤ ਜੀ ਚਿੜੀਆਂ ਅਤੇ ਛੋਟੇ ਪੰਛੀ ਵੱਡੇ ਦਾਣੇ ਖਾਣ ਵਿੱਚ ਔਖੇ ਹੁੰਦੇ ਹਨ। ਇਸ ਕਰਕੇ ਹਮੇਸ਼ਾ ਹੀ ਸਤਨਾਜੇ ਵਿੱਚ ਬਾਜਰੇ ਦੇ ਦਾਣਿਆਂ ਨੂੰ ਸ਼ਾਮਲ ਕਰਨਾ ਨਾ ਭੁੱਲਿਓ। ਜੇਕਰ ਘਰ ਵਿੱਚ ਬਾਜਰੇ ਦੇ ਦਾਣੇ ਨਹੀਂ ਹੈਗੇ ਤਾਂ ਤੁਸੀਂ ਬਾਜ਼ਾਰ ਵਿੱਚੋਂ ਬਾਜਰੇ ਦੇ ਦਾਣੇ ਲਿਆ ਕੇ ਆਪਣੇ ਘਰ ਦੇ ਵਿੱਚ ਦੋ ਦਿਨ ਉਸ ਜਗ੍ਹਾ ਤੇ ਰੱਖ ਦਿਓ। ਉਸ ਤੋਂ ਬਾਅਦ ਤੁਸੀਂ ਪੰਛੀਆਂ ਲਈ ਉਸ ਨੂੰ ਖਿਲਾਰ ਸਕਦੇ ਹੋ। ਬਾਜਰੇ ਦੇ ਦਾਣੇ ਪੰਛੀ ਬਹੁਤ ਹੀ ਖੁਸ਼ ਹੋ ਕੇ ਖਾਂਦੇ ਹਨ ਅਤੇ ਹਮੇਸ਼ਾ ਤੁਹਾਡੇ ਪਰਿਵਾਰ ਨੂੰ ਅਸੀਸਾਂ ਦੇ ਕੇ ਜਾਂਦੇ ਹਨ ਜੀ। ਇਸ ਲਈ ਸੰਗਤ ਜੀ ਹਮੇਸ਼ਾ ਹੀ ਗੁਰਪੁਰਬ ਦੇ ਦਿਨਾਂ ਵਿੱਚ ਇਸ ਤਰ੍ਹਾਂ ਦੇ ਸਤਨਾਜੇ ਪਾਉਣੇ ਸ਼ੁਰੂ ਕਰ ਦਿਓ। ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਿ ਤੁਹਾਡੇ ਘਰ ਵਿੱਚ ਖੁਸ਼ੀਆਂ ਕਦੋਂ ਸ਼ਾਮਲ ਹੋ ਜਾਣਗੀਆਂ ਅਤੇ ਦੁੱਖ ਹਮੇਸ਼ਾ ਲਈ ਤੁਹਾਡੀ ਜ਼ਿੰਦਗੀ ਵਿੱਚੋਂ ਕੱਟੇ ਜਾਣਗੇ ਜੀ। ਸੰਗਤ ਜੀ, ਆਪਣਾ ਅਗਲਾ ਸਤਨਾਜਾ ਹੈ, ਉਹ ਹੈ ਹਰੀ ਮੂੰਗੀ। ਹਰੀ ਮੂੰਗੀ ਵੀ ਬਹੁਤ ਹੀ ਪ੍ਰਸੰਨ ਹੋ ਕੇ ਪੰਛੀਆਂ ਦੁਆਰਾ ਖਾਧੀ ਜਾਂਦੀ ਹੈ। ਤੁਸੀਂ ਦੇਖਿਆ ਹੋਵੇਗਾ ਕੀੜਿਆਂ ਦੇ ਭੌਣ ਉੱਪਰ ਵੀ ਹਰੀ ਮੂੰਗੀ ਸਾਨੂੰ ਦੇਖਣ ਨੂੰ ਮਿਲਦੀ ਹੈ। ਹਰੀ ਮੂੰਗੀ ਹਮੇਸ਼ਾ ਹੀ ਚੰਗੇ ਭਾਵਨਾ ਦਾ ਪ੍ਰਤੀਕ ਮੰਨੀ ਜਾਂਦੀ ਹੈ। ਇਸ ਵਿੱਚ ਸੰਗਤ ਜੀ ਜ਼ਿਆਦਾ ਤਾਕਤ ਹੁੰਦੀ ਹੈ, ਜੋ ਕਿ ਪੰਛੀਆਂ ਨੂੰ ਸਾਡੇ ਘਰ ਵੱਲ ਹਮੇਸ਼ਾ ਖਿੱਚਦੀ ਹੈ। ਜਿਸ ਜਗ੍ਹਾ ਤੇ ਅਸੀਂ ਹਰੀ ਮੂੰਗੀ ਪਾ ਦਿੰਦੇ ਹਾਂ, ਉਸ ਜਗ੍ਹਾ ਤੇ ਪੰਛੀਆਂ ਦਾ ਆਉਣਾ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਜੀ। ਅਤੇ ਜੇਕਰ ਤੁਹਾਡੇ ਵਿਹੜੇ ਵਿੱਚ ਪੰਛੀ ਆ ਰਹੇ ਹਨ ਅਤੇ ਉਹਨਾਂ ਦੀ ਸੰਖਿਆ ਵੱਧ ਰਹੀ ਹੈ ਤਾਂ ਤੁਹਾਨੂੰ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਹੈ ਕਿ ਤੁਹਾਡੇ ਵਿਹੜੇ ਵਿੱਚ ਇਹਨਾਂ ਪੰਛੀਆਂ ਨੇ ਪੈਰ ਪਾਏ, ਕਿਉਂਕਿ ਕਰਮਾਂ ਵਾਲੇ ਹੁੰਦੇ ਹਨ ਉਹ ਘਰ ਜਿਨ੍ਹਾਂ ਦੇ ਘਰੇ ਪੰਛੀ ਆਉਂਦੇ ਹਨ, ਜਿਨ੍ਹਾਂ ਦੇ ਘਰੋਂ ਪੰਛੀ ਆ ਕੇ ਪਾਣੀ ਪੀਂਦੇ ਹਨ ਜੀ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸੰਗਤ ਜੀ ਆਪਣੇ ਵਿਹੜੇ ਵਿੱਚ ਪਾਣੀ ਦਾ ਕਟੋਰਾ ਜ਼ਰੂਰ ਰੱਖੋ ਅਤੇ ਇਹਨਾਂ ਪੰਛੀਆਂ ਨੂੰ ਇਹ ਪੰਜ ਪ੍ਰਕਾਰ ਦਾ ਸਤਨਾਜਾ ਜ਼ਰੂਰ ਪਾਓ ਜੀ। ਇਸ ਨਾਲ ਸੰਗਤ ਜੀ ਤੁਹਾਡੇ ਰੁਕੇ ਕੰਮ ਬਣਨਗੇ, ਤੁਹਾਡੇ ਪਾਪ ਕੱਟੇ ਜਾਣਗੇ ਅਤੇ ਹੌਲੀ-ਹੌਲੀ ਤੁਸੀਂ ਅਸਮਾਨ ਨੂੰ ਛੂਹਣ ਲੱਗ ਪਓਗੇ ਜੀ। ਇੰਨੀਆਂ ਤਰੱਕੀਆਂ ਤੁਹਾਨੂੰ ਹਾਸਲ ਹੋ ਜਾਣਗੀਆਂ। ਹੁਣ ਜਾਣਦੇ ਹਾਂ ਕਦੋਂ ਅਤੇ ਕਿੱਥੇ ਸਤਨਾਜਾ ਸਾਨੂੰ ਪਾਉਣਾ ਚਾਹੀਦਾ ਹੈ। ਗੁਰਪੁਰਬ ਦੇ ਚੱਲਦੇ ਦਿਨਾਂ ਕੋਲ ਹਰ ਰੋਜ਼ ਇਸ਼ਨਾਨ ਤੋਂ ਬਾਅਦ ਆਪਣੇ ਵਿਹੜੇ ਜਾਂ ਛੱਤ ਉੱਪਰ ਸਾਫ਼ ਜਗ੍ਹਾ ਤੇ ਸਤਨਾਜਾ ਪਾਉਣਾ ਹੈ ਜੀ ਅਤੇ ਆਪਣੇ ਮਨ ਵਿੱਚ ਇਹੀ ਅਰਦਾਸ ਕਰਨੀ ਹੈ ਕਿ ਹੇ ਗੁਰੂ ਨਾਨਕ ਦੇਵ ਜੀ, ਜਿਵੇਂ ਤੁਸੀਂ ਸਾਰਿਆਂ ਦੁਨੀਆ ਦੀ ਭੁੱਖ ਮਿਟਾਈ ਹੈ, ਉਵੇਂ ਮੇਰੇ ਮਨ ਦੀ ਭੁੱਖ ਮਿਟਾਓ, ਮੇਰੇ ਘਰ ਵਿੱਚ ਮਿਹਰਾਂ ਦੀ ਵਰਖਾ ਕਰੋ ਜੀ। ਵਿਸ਼ਵਾਸ ਕਰੋ ਸੰਗਤ ਜੀ, ਇਹ ਛੋਟੀ ਜਿਹੀ ਬੇਨਤੀ ਸਾਡੇ ਕਰਮਾਂ ਨੂੰ ਸੁਧਾਰ ਦਿੰਦੀ ਹੈ। ਜੋ ਸੰਗਤਾਂ ਇਹਨਾਂ ਪੰਛੀਆਂ ਦੇ ਢਿੱਡ ਬਾਰੇ, ਉਹਨਾਂ ਦੀ ਭੁੱਖ ਬਾਰੇ ਸੋਚਦੀਆਂ ਹਨ, ਪਰਮਾਤਮਾ ਜੀ ਉਹਨਾਂ ਨੂੰ ਆਪਣੇ ਹੱਥਾਂ ਵਿੱਚ ਰੱਖਦੇ ਹਨ। ਇਸ ਲਈ ਇਹ ਸਤਨਾਜਾ ਤੁਸੀਂ ਸੁੱਚੇ ਦਿਨਾਂ ਦੇ ਵਿੱਚ ਕਰਨਾ ਨਾ ਭੁੱਲਿਓ। ਜੇਕਰ ਸੰਗਤ ਜੀ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਵਿੱਚ ਵਾਹਿਗੁਰੂ ਜੀ ਲਿਖਣਾ ਨਾ ਭੁੱਲਿਓ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।